ਹਾਂ ਵੀ ਸਾਥੀਓ, ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਸਾਰੇ ਜੋ ਮੇਰੇ ਭੈਣ ਭਰਾ, ਜੋ ਪੀਆਰਟੀਸੀ ਦੇ ਡਰਾਈਵਰ ਜਾਂ ਕੰਡਕਟਰ, ਜੋ ਵੀ ਮੇਰੇ ਵੀਰ, ਜੋ ਭੈਣਾਂ ਇੱਥੇ ਵਿਰਾਜਮਾਨ ਨੇ, ਉਪਸਥਿਤ ਹੋਈਆਂ, ਉਹਨਾਂ ਸਭ ਤੋਂ ਜੀ ਆਇਆਂ ਕਹਿਣਾ। ਵੀਰ, ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਹੜਾ ਤੁਸੀਂ ਖੁਦ ਲਈ, ਆਪਦੇ ਵਰਗ ਲਈ, ਆਪਦੀ ਹੋਂਦ ਦੀ ਲੜਾਈ ਲੜਨ ਵਾਸਤੇ ਇੱਥੇ ਇਕੱਠੇ ਹੋਏ ਹੋ। ਕਿਉਂਕਿ ਸੰਘਰਸ਼, ਪ੍ਰੋਟੈਸਟ, ਸੈਕਰੀਫਾਈਸ ਮੀਨਸ ਕਿ ਤਿਆਗ, ਇਹ ਜਿਹੜਾ ਆਪਾਂ ਦਿੰਨੇ ਆ, ਜਿਵੇਂ ਕਿ ਇੱਕ ਮਾਂ ਹੁੰਦੀ ਹੈ ਨਾ, ਮਾਂ ਦਾ ਦਰਦ ਇੱਕ ਬੱਚਾ ਸਮਝ ਸਕਦਾ। ਤੁਹਾਡੀ ਜਿਹੜੀ ਪ੍ਰੋਬਲਮ ਹੈ, ਤੁਹਾਡੀ ਜਿਹੜੀ ਸਮੱਸਿਆ ਹੈ, ਉਹ ਤੁਸੀਂ ਸਮਝ ਸਕਦੇ ਹੋ ਕਿ ਤੁਹਾਡੇ ਵਰਗ ਨੂੰ ਕਿਹੜੀ ਸਮੱਸਿਆ ਹੈ। ਅਸੀਂ ਸਿਰਫ ਤੁਹਾਡਾ ਸਾਥ ਦੇਣ ਆਏ ਹਾਂ, ਕਿਉਂਕਿ ਸਾਨੂੰ ਮਹਿਸੂਸ ਹੋਇਆ ਕਿ ਜਿਵੇਂ ਕਿ ਆਪਾਂ ਨੂੰ ਦਰਦ ਹੁੰਦਾ ਹੈ ਵੀ ਆਪਣੇ ਵਰਗ ਵਾਸਤੇ, ਆਪਣੇ ਵਰਗ ਨੂੰ ਲਤਾੜਿਆ ਜਾ ਰਿਹਾ ਹੈ ਮੌਜੂਦਾ ਸਰਕਾਰਾਂ ਕੰਨੀਓਂ, ਉਵੇਂ ਹੀ ਤੁਹਾਨੂੰ ਵੀ ਉਹ ਦਰਦ ਹੈ। ਤੁਹਾਡੇ ਦਰਦ ਦੇ ਵਿੱਚ, ਤੁਹਾਡੇ ਦੁੱਖ ਦੇ ਵਿੱਚ, ਤੁਹਾਡੇ ਸੰਘਰਸ਼ ਦੇ ਵਿੱਚ ਅੱਜ ਸ਼ਾਮਲ ਹੋਣ ਆਏ ਹਾਂ। ਔਰ ਅੱਗੇ ਤੋਂ ਵੀ ਜਦੋਂ ਤੁਸੀਂ ਕੋਈ ਪ੍ਰੋਟੈਸਟ ਕਰੋਗੇ, ਜਦੋਂ ਵੀ ਕੋਈ ਤੁਸੀਂ ਸੰਘਰਸ਼ ਕਰੋਗੇ, ਤੇ ਵਾਅਦਾ ਕਰਦੇ ਕਿ ਤੁਹਾਡੇ ਨਾਲ ਖੜੇ ਹੋਵਾਂਗੇ ਉਸੇ ਹਮਦਰਦੀ ਨਾਲ, ਜਿਵੇਂ ਕਿ
ਸਤਿ ਸ੍ਰੀ ਅਕਾਲ।
ਸੋ ਸਾਥੀਓ, ਤੁਹਾਡੇ ਵਰਗ ਬਾਰੇ ਤੁਹਾਨੂੰ ਪਤਾ ਹੈ, ਇੰਨਾ ਮੈਨੂੰ ਨਹੀਂ ਪਤਾ। ਤੁਸੀਂ ਦੁਖੀ ਹੋ, ਤੁਹਾਨੂੰ ਪਤਾ ਕਿ ਇੱਕ ਕੰਡਕਟਰ, ਇੱਕ ਬੱਸ ਡਰਾਈਵਰ ਜਿਹੜਾ 15 ਸਾਲ ਦੀ ਉਮਰ 'ਚੋਂ ਜਾਂ 18 ਸਾਲ ਦੀ ਉਮਰ ਦੇ ਵਿੱਚ ਡਰਾਈਵਰੀ ਕਰਨ ਲੱਗ ਜਾਂਦਾ ਹੈ ਤੇ ਇਹਨਾਂ ਸਰਕਾਰਾਂ ਦੀ ਪੀਆਰਟੀਸੀ ਦੀਆਂ ਬੱਸਾਂ ਦੇ ਵਿੱਚ ਆਪਣਾ ਜਿਹੜਾ ਸਾਰਾ ਜੀਵਨ ਉਹ ਤਿਆਗ ਕਰਕੇ ਰੱਖਦਾ। ਕੋਈ ਮੀਂਹ ਆਵੇ, ਹਨੇਰੀ ਆਵੇ, ਆਪਦੇ ਬੱਚਿਆਂ ਨੂੰ ਘਰੇ ਛੱਡ ਕੇ ਫਿਰ ਵੀ ਉਹ ਪੈਸੇਂਜਰ ਜਿਹੜੇ ਯਾਤਰੀ ਹੁੰਦੇ, ਉਹਨਾਂ ਨੂੰ ਢੋਣ ਦੇ ਵਿੱਚ ਆਪਣਾ ਸਮਾਂ ਬਤੀਤ ਕਰਦਾ। ਭਾਵੇਂ ਮੀਂਹ ਆਵੇ, ਭਾਵੇਂ ਹਨੇਰੀ ਆਵੇ, ਆਪਦੀ ਜਾਨ ਦੀ ਪਰਵਾਹ ਨਹੀਂ ਕਰਦਾ, ਆਪਦੀ ਜਾਨ ਦੀ ਤਲੀ ਤੇ ਧਰ ਕੇ ਉਹਨਾਂ ਪੈਸੇਂਜਰਾਂ ਨੂੰ ਉਹਨਾਂ ਦੀ ਯਾਤਰਾ ਕਰਾਉਂਦਾ, ਉਹਨਾਂ ਦੇ ਸਫ਼ਰ ਤੱਕ ਪਹੁੰਚਾਉਂਦਾ। ਇਹ ਤੁਹਾਨੂੰ ਪਤਾ ਹੈ ਵੀਰ, ਕਿਹੜੇ ਹਾਲਾਤਾਂ ਦੇ ਵਿੱਚ ਤੁਸੀਂ ਡਰਾਈਵਰੀ ਜਾਂ ਕੰਡਕਟਰੀ ਕਰਦੇ ਹੋ। ਪਰ ਇਸ ਚੀਜ਼ ਦਾ ਜਿਹੜਾ ਮੁੱਲ ਹੈ, ਇਸ ਤਿਆਗ ਦਾ ਮੁੱਲ ਹੈ, ਉਹ ਸਰਕਾਰਾਂ ਨਹੀਂ ਪਾਉਂਦੀਆਂ, ਤਾਂ ਫਿਰ ਇਹ ਸੰਘਰਸ਼ਾਂ ਦੇ ਰਾਹ ਤੇ ਉਤਰਨਾ ਪੈਂਦਾ। ਸੰਘਰਸ਼ ਤਾਂ ਕਾਮਯਾਬ ਹੁੰਦੇ ਆ ਜੇ ਤੁਸੀਂ ਆਪਸ ਦੇ ਵਿੱਚ ਜੁਆਇੰਟ ਹੋਵੋਗੇ, ਤੁਹਾਡੀ ਯੂਨਿਟ ਹੋਊਗੀ। ਇਹ ਨਹੀਂ ਹੈਗਾ ਕਿ ਤੁਹਾਡੀ ਇਕੱਲੀ ਜਥੇਬੰਦੀ ਯੂਨਿਟ ਹੋਊਗੀ। ਅਲੱਗ-ਅਲੱਗ ਜਥੇਬੰਦੀਆਂ ਨੂੰ ਉਹਨਾਂ ਨਾਲ ਮੋਹ ਪਿਆਰ ਬਣਾ ਕੇ, ਉਹਨਾਂ ਨਾਲ ਸੈਕਰੀਫਾਈਸ ਕਰਕੇ, ਅੰਡਰਸਟੈਂਡਿੰਗ ਕਰਕੇ ਸਭ ਨੂੰ ਇੱਕ ਨਾਲ ਲੈ ਕੇ ਚੱਲੋ। ਔਰ ਇਸ ਚੀਜ਼ ਦਾ ਅਸੀਂ ਵਿਸ਼ਵਾਸ ਰੱਖਦੇ ਹਾਂ, ਜਿੱਥੇ ਵੀ ਕੋਈ ਹੱਕ ਦੀ ਆਵਾਜ਼ ਉਠਾਉਂਦਾ, ਕੋਈ ਵੀ ਜਥੇਬੰਦੀ ਹੋਵੇ, ਭਾਵੇਂ ਕੋਈ ਵੀ ਪਰਸਨ ਹੋਵੇ, ਅਸੀਂ ਉੱਥੇ ਉਹਨਾਂ ਦੇ ਨਾਲ ਜਾ ਕੇ ਖੜਦੇ ਹਾਂ, ਭਾਵੇਂ ਅਸੀਂ ਅੰਗਾਂ ਪੈਰਾਂ ਤੋਂ ਅੰਗਹੀਣ ਹੀ ਸਹੀ, ਅਸੀਂ ਅੰਗਹੀਣ ਹੀ ਸਹੀ, ਪਰ ਸਾਡੇ ਵਿੱਚ ਜਜ਼ਬਾ ਹੈ, ਸਾਡਾ ਦਿਮਾਗ ਹੈ, ਅਸੀਂ ਪੜ੍ਹੇ ਲਿਖੇ ਹਾਂ, ਅਸੀਂ ਇੱਕ ਦੂਜੇ ਦੀ ਆਵਾਜ਼ ਦੇ ਵਿੱਚ ਆਵਾਜ਼ ਮਿਲਾ ਸਕਦੇ ਹਾਂ ਔਰ ਇੱਕ ਕਾਰਵਾਂ ਬਣਾ ਕੇ ਅਸੀਂ ਅੱਗੇ ਵਧ ਸਕਦੇ ਹਾਂ। ਔਰ ਜਿਹੜੀਆਂ ਸਰਕਾਰਾਂ, ਭਾਵੇਂ ਮੌਜੂਦਾ ਸਰਕਾਰ ਹੋਵੇ, ਭਾਵੇਂ ਗਈਆਂ ਹੋਈਆਂ ਸਰਕਾਰਾਂ ਹੋਣ, ਅਸੀਂ ਉਹਨਾਂ ਨਾਲ ਆਡੇ ਨਾਲ ਪੂਰਾ ਜਿਹੜਾ ਹੈਗਾ ਆਪਣੇ ਜ਼ੋਰ ਨਾਲ ਆਡਾ ਲੈ ਸਕਦੇ ਹਾਂ ਔਰ ਅਸੀਂ ਇਸ ਸੰਘਰਸ਼ ਦੇ ਵਿੱਚ ਲੜਨ ਮਰਨ ਦੀ ਨੀਤੀ ਨਾਲ ਉਤਰ ਸਕਦੇ ਹਾਂ। ਤੋ ਇਹ ਸੰਘਰਸ਼ ਜਿਹੜੇ ਹੈਗੇ ਲੜਨ ਮਰਨ ਦੀ ਨੀਤੀ ਅਪਣਾ ਕੇ ਹੀ ਵੀਰ ਕਾਮਯਾਬ ਹੁੰਦੇ ਆ। ਅਗਰ ਤੁਸੀਂ ਜਿਹੜਾ ਸਕਸੈਸਫੁਲ ਹੋਣਾ ਚਾਹੁੰਦੇ ਹੋ, ਕਾਮਯਾਬ ਹੋਣਾ ਚਾਹੁੰਦੇ ਹੋ, ਤਾਂ ਇੱਕ ਦੂਜੇ ਦਾ ਹਮਦਰਦ ਬਣ ਕੇ, ਇੱਕ ਦੂਜੇ ਦੇ ਹਾਲਾਤ ਸਮਝ ਕੇ, ਇੱਕ ਦੂਜੇ ਨਾਲ ਜੁਆਇੰਟ ਹੋ ਕੇ, ਇੱਕ ਦੂਜੇ ਨੂੰ ਜਿਹੜਾ ਹੈਗਾ ਹੌਸਲਾ ਦੇ ਕੇ ਫਿਰ ਸੰਘਰਸ਼ ਦੇ ਵਿੱਚ ਇਕੱਠਾ ਹੋਇਆ ਕਰੋ ਵੀਰ। ਮੇਰੇ ਤੋਂ ਕੁਝ ਵੀਰ ਵੱਡੇ ਵੀ ਬੈਠੇ ਆ, ਛੋਟੇ ਵੀ ਬੈਠੇ ਆ, ਤਾਂ ਮੈਂ ਇੰਨਾ ਸਿਆਣਾ ਤਾਂ ਆਪਦੇ ਆਪ ਨੂੰ ਸਮਝਦਾ ਕਿ ਸਾਰੇ ਸਮਝਦਾਰ ਆ ਅੱਜ ਦੀ ਦੁਨੀਆ ਦੇ ਵਿੱਚ। ਪਰ ਜਦੋਂ ਆਪਾਂ ਨੇ ਕਾਮਯਾਬ ਹੋਣਾ ਤਾਂ ਸਿਰਫ ਇੱਕ ਦੂਜੇ ਦੀ ਰਾਏ ਲੈ ਕੇ ਫਿਰ ਅੱਗੇ ਵਧ ਕੇ, ਜੇ ਆਪਣੇ 'ਚ ਏਕਤਾ ਹੈ, ਫਿਰ ਆਪਾਂ ਅੱਗੇ ਵਧ ਕੇ ਸੰਘਰਸ਼ ਜਿੱਤ ਸਕਦੇ ਹਾਂ, ਵਰਨਾ ਇਕੱਲੇ ਇਕੱਲੇ ਜਿਹੜਾ ਹੈਗਾ ਆਪਾਂ ਐਂ ਰੋਂਦੇ ਰਵਾਂਗੇ। ਇਹ ਸਰਕਾਰਾਂ ਆਪਣੇ ਹੱਕ ਐਂ ਦੱਬਦੀਆਂ ਰਹਿਣਗੀਆਂ। ਆਪਾਂ ਨੂੰ ਇੱਕ ਨਾਲ ਮਿਲ ਕੇ ਚੱਲਣਾ ਬਹੁਤ ਜ਼ਰੂਰੀ ਹੈ। ਸੋ ਇੱਥੇ ਆਇਆ ਦਾ ਵੀਰ ਸਭ ਦਾ ਮੈਂ ਧੰਨਵਾਦ ਕਰਦਾ ਔਰ ਇਹੀ ਆਸ ਕਰਦਾ ਕਿ ਆਪਾਂ ਜਿਹੜੇ ਹੈਗੇ ਇੱਕ ਦੂਜੇ ਨਾਲ ਮਿਲ ਕੇ ਇਸ ਸੰਘਰਸ਼ ਨੂੰ ਜਿਹੜਾ ਕਾਮਯਾਬ ਕਰਾਂਗੇ ਔਰ ਜਿੱਤਾਂਗੇ। ਧੰਨਵਾਦ।
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਾਂਜੀ, ਬਹੁਤ ਬਹੁਤ ਧੰਨਵਾਦ ਲੱਖਾ ਸਿੰਘ ਸੰਗਤ ਜੀ ਦਾ। ਹੁਣ ਦਾ ਵਰਕਰ ਸਾਥੀਆਂ ਨੂੰ ਬੇਨਤੀ ਕਰਦਾ ਵੀ ਜਿਹੜੇ ਸਾਥੀ ਖੜੇ ਆ, ਬਹਿ ਜਾਓ। ਹੁਣ ਆਪਣੇ ਪ੍ਰਧਾਨ ਸਾਹਿਬ ਰਿੰਦਰ ਸਿੰਘ ਬਰਾੜ ਜੀ ਆਪਣੇ ਵਿਚਾਰ ਰੱਖਣਗੇ, ਤਾਂ ਸਾਰੇ ਵਰਕਰਾਂ ਨੂੰ ਬੇਨਤੀ ਹੈ ਕਿ ਇਹਨਾਂ ਦੇ ਵਿਚਾਰ ਧਿਆਨ ਨਾਲ ਸੁਣੋ ਜੀ। ਧੰਨਵਾਦ।
Punjab Roadways Punbus PRTC Contract Worker Union 25/11 ਤੇ ਇੱਕੋ ਸੱਦੇ ਤੇ ਇਸ ਮੰਚ ਤੇ ਇਸ ਸੰਘਰਸ਼ ਤੇ ਪਹੁੰਚਣ ਤੇ ਸਾਰੇ ਹੀ ਜਥੇਬੰਦੀਆਂ ਦੇ ਪ੍ਰਧਾਨ ਸਾਹਿਬਾਨ, ਵਰਕਰ ਸਾਹਿਬਾਨ, ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਤੇ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਆਪਣੇ ਅੱਜ ਦੇ ਗੇਟ ਰੈਲੀ ਤੇ ਪਹੁੰਚੇ ਹੋਏ ਅਲੱਗ-ਅਲੱਗ ਜਥੇਬੰਦੀਆਂ ਦੇ ਪ੍ਰਧਾਨ ਸਾਹਿਬਾਨਾਂ ਨੇ ਬਹੁਤ ਵਧੀਆ ਵਿਚਾਰ ਸਾਂਝੇ ਕੀਤੇ ਆ। ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਕੋ ਸੱਦੇ ਤੇ ਇੱਥੇ ਪਹੁੰਚੇ ਤੇ ਨਾਲ ਦੀ ਨਾਲ ਮੈਨੇਜਮੈਂਟ ਅਤੇ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚਾਈ ਹੈ ਕਿ ਅਗਰ ਪੀਆਰਟੀਸੀ ਤੇ ਰੋਡਵੇਜ਼ ਦੇ ਜਿਹੜੇ ਕਾਮੇ ਅੱਜ ਜੇ ਸੰਘਰਸ਼ ਦੇ ਰਸਤੇ ਤੇ ਪਏ ਹੈ, ਤਾਂ ਤੁਸੀਂ ਸਾਡਾ ਹਮੇਸ਼ਾ ਸਾਥ ਦਿਓਗੇ। ਤਾਂ ਹਜੇ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਅਜੇ ਆਪਣੇ ਇੱਥੇ ਧਰਨੇ ਤੇ ਪਹੁੰਚ ਨਹੀਂ ਸਕੀਆਂ, ਫਿਰ ਵੀ ਉਹਨਾਂ ਦੀ ਜਿਹੜੀ ਹਾਜ਼ਰੀ ਉਹਨਾਂ ਨੇ ਫੋਨ ਤੇ ਲਗਵਾਈ, ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਆਪਣਾ ਜਿਹੜਾ ਸਮਾਂ ਹੈ।